ਅਵੈਧ ਕਲੋਨੀਆਂ ਕੱਟਣ ਦੇ ਮਾਮਲੇ ਦੇ ਵਿੱਚ GLADA ਲਗਾਤਾਰ ਹੀ ਐਕਸ਼ਨ ਮੋਡ ਦੇ ਵਿੱਚ ਦੇਖਿਆ ਜਾ ਸਕਦਾ ਹੈ। ਤਾਂ ਇੱਕ ਹੋਰ ਅਜਿਹਾ ਹੀ ਮਾਮਲਾ ਸਾਹਮਣੇ ਆ ਰਿਹਾ ਹੈ। ਦੱਸ ਦਈਏ ਕਿ ਇੱਕ COLONIZER ਦੇ ਉੱਪਰ ਦੋ ਦਿਨਾਂ ਦੇ ਵਿੱਚ ਦੋ ਮਾਮਲੇ ਜਿਹੜੇ ਨੇ GLADA ਦੇ ਵੱਲੋਂ ਦਰਜ ਕਰ ਲਿੱਤੇ ਗਏ ਨੇ, ਜਿਸ ਦੇ ਮਗਰੋਂ ਜਿਹੜੇ ਬਾਕੀ COLONIZER ਨੇ ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਡਰ ਦਾ ਮਾਹੌਲ ਜਿਹੜਾ ਦੇਖਣ ਨੂੰ ਮਿਲ ਰਿਹਾ। ਤਾਂ ਦੱਸ ਦਈਏ ਕਿ ਚਰਚਾਵਾਂ ਇਹ ਵੀ ਸਾਹਮਣੇ ਆ ਰਹੀਆਂ ਨੇ ਕਿ ਕਈ ਹੋਰ ਮਾਮਲਿਆਂ ਦੇ ਵਿੱਚ ਵੀ ਪਰਚਾ ਜਿਹੜਾ ਦਰਜ ਕੀਤਾ ਜਾ ਸਕਦਾ ਹੈ। ਤਾਂ ਇਹ ਅਸੀਂ ਨਹੀਂ ਕਹਿ ਰਹੇ, ਬਲਕਿ ਚਰਚਾਵਾਂ ਜਿਹੜੀਆਂ ਨੇ ਲਗਾਤਾਰ ਹੀ ਸਾਹਮਣੇ ਆਉਂਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ ਤੇ ਮਾਮਲੇ ਦਰਜ ਹੋਣ ਦੇ ਮਗਰੋਂ ਬਾਕੀ COLONIZER ਵੀ ਜਿਹੜੇ ਨੇ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ ਹੈ। ਲਗਭਗ ਨੱਬੇ ਤੋਂ ਪਚਾਨਵੇਂ COLONIZER ਜਿਹੜੇ ਨੇ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਵੱਡੇ ਸਤਰ ਤੇ ਵਾਇਲੇਸ਼ਨ ਕਰਦੇ ਹੋਏ ਪਾਏ ਗਏ ਸੀ, ਅਵੈਧ ਕਲੋਨੀਆਂ ਕੱਟੀਆਂ ਗਈਆਂ ਸੀ, ਜਿਸ ਦੇ ਮਗਰੋਂ ਦੇਖਿਆ ਜਾ ਸਕਦਾ ਸੀ ਕਿ ਕਿਤੇ ਨਾ ਕਿਤੇ ਨਿਯਮਾਂ ਨਿਯਮ ਜਿਹੜੇ ਨੇ ਉਹਨਾਂ ਦੀ ਉਲੰਘਣਾ ਕੀਤੀ ਜਾ ਰਹੀ ਸੀ, ਜਿਸ ਦੇ ਚਲਦਿਆਂ ਜਿਹੜੇ ਬਾਕੀ COLONIZER ਨੇ ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਡਰ ਦਾ ਮਾਹੌਲ ਦੇਖਣ ਨੂੰ ਮਿਲ ਰਿਹਾ। ਤੇ ਦੇਖਿਆ ਜਾ ਸਕਦਾ ਕਿ COLONIZER ਜਿਹੜੇ ਨੇ ਇਸ ਵੇਲੇ ਉਹਨਾਂ ਦੇ ਵਿੱਚ ਵੀ ਲਗਾਤਾਰ ਹੀ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਦੇ ਉੱਪਰ ਵੀ ਕਾਰਵਾਈ ਨਾ ਹੋ ਜਾਵੇ। ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ GLADA ਦੇ ਵੱਲੋਂ ਹਾਲੇ ਤੱਕ ਕਾਫੀ ਜ਼ਿਆਦਾ ਮਾਮਲੇ ਜਿਹੜੇ ਨੇ ਦਰਜ ਕਰ ਲਿੱਤੇ ਗਏ ਨੇ ਤੇ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ GLADA ਦੇ ਵੱਲੋਂ ਹੋਰ ਮਾਮਲੇ ਦਰਜ ਕੀਤੇ ਜਾਣੇ ਨੇ। ਤੇ ਹੁਣ ਇਹ ਮਾਮਲਾ ਨਾਮੀ COLONIZER ਦਾ ਸਾਹਮਣੇ ਆ ਰਿਹਾ ਹੈ, ਜਿਸ ਤੇ ਬੀਤੇ ਦੋ ਦਿਨਾਂ ਦੇ ਵਿੱਚ ਦੋ ਪਰਚੇ ਜਿਹੜੇ ਨੇ GLADA ਦੇ ਵੱਲੋਂ ਦਰਜ ਕਰ ਲਿੱਤੇ ਗਏ ਨੇ।
दौरान में आप।
ਅਵੈਧ।